ਸਾਡੇ ਸਤਾਈ ਸਾਲਾਂ ਪਹਿਲਾਂ ਖੂਨੀ ਜਿਹੜੀ ਨਸਲਕੁਸ਼ੀ ਦੀ ਦੇ ਵਿਰੁੱਧ ਇੱਕ ਮੁਹਿੰਮ ਚੱਲੀ ਸੀ, ਖੂਨਦਾਨ ਮੁਹਿੰਮ, Sikh Nation Blood Nation. Sikh Nation Blood Nation ਜਿਹੜੀ ਹੈ, ਅੱਜ ਤੋਂ ਸਤਾਈ ਸਾਲ ਪਹਿਲਾਂ ਰੇਡੀਓ ਪੰਜਾਬ ਤੇ ਪਹਿਲੀ ਵਾਰੀ ਇਹ ਮੇਰੇ ਪ੍ਰੋਗਰਾਮ ਦੇ ਵਿੱਚ ਬ੍ਰੌਡਕਾਸਟ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਲਗਾਤਾਰ ਇਸ ਮੁਹਿੰਮ ਮੁਹਿੰਮ ਨੇ ਜ਼ੋਰ ਫੜੀ ਰੱਖਿਆ। ਹੁਣ ਸਰੀ ਤੋਂ ਬਾਅਦ ਚੌਦਾਂ ਤੇ ਪੰਦਰਾਂ ਨਵੰਬਰ ਨੂੰ ਐਬਸਫੋਰਡ ਦੇ ਵਿੱਚ ਖੂਨਦਾਨ ਕੈਂਪ ਲੱਗਣਗੇ, ਫਿਰ ਵਿਕਟੋਰੀਆ ਵਿੱਚ ਖੂਨਦਾਨ ਹੋਵੇਗਾ। ਸਰੀ ਦੀ ਮੇਅਰ ਬ੍ਰੈਂਡਾ ਲੌਕ ਵੀ ਇਸ ਸਰੀ ਵਾਲੇ ਖੂਨਦਾਨ ਕੈਂਪ ਵਿੱਚ ਸ਼ਾਮਲ ਹੋਏ ਤੇ ਉਹਨਾਂ ਨੇ ਬੋਲਦਿਆਂ ਕਿਹਾ ਕਿ ਭਾਰਤ ਵਿੱਚ ਹੋਈ ਜਿਹੜੀ ਜੈਨੋਸਾਈਡ ਹੈ, ਇਸ ਨੂੰ ਭੁੱਲਿਆ ਨਹੀਂ ਜਾਣਾ ਚਾਹੀਦਾ ਅਤੇ ਜਿਹਨੇ ਲੋਕਾਂ ਨਾਲ ਐਟਰੋਸਿਟੀਜ਼ ਹੋਈਆਂ ਨੇ, ਜ਼ਿਆਦਤੀਆਂ ਹੋਈਆਂ ਨੇ, ਉਹਨਾਂ ਨੂੰ ਚੇਤੇ ਰੱਖਣਾ ਚਾਹੀਦਾ ਹੈ। ਅਤੇ ਮੈਨੂੰ ਮੈਂ ਜਦ ਵੀ ਇਹ ਤਸਵੀਰਾਂ ਵੇਖਦੀ ਹਾਂ ਤੇ ਮੈਨੂੰ ਮੇਰਾ ਦਿਲ ਹੋਰ ਦੁਖਦਾ ਹੈ। ਇਸ ਕਿਸਮ ਦੀ ਗੱਲਬਾਤ ਉਹਨਾਂ ਨੇ ਕੀਤੀ ਹੈ। ਹੋਰ ਖਬਰਾਂ ਦੇ ਵਿੱਚ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਹੜਾ ਨਿਊ ਬਰੰਜ਼ਵਿਕ ਦੇ ਵਿੱਚ ਕ੍ਰਿਟੀਕਲ ਮਿਨਰਲਸ ਦਾ ਇੱਕ ਸੀਜ਼ਨ ਮਾਈਨ ਸੀ, ਅੰਟੈਰੀਓ ਦੇ ਵਿੱਚ ਕ੍ਰਾਫਰਡ ਨਿਕਲ ਪ੍ਰੋਜੈਕਟ ਹੈ। ਇਸ ਤਰ੍ਹਾਂ ਦੇ ਜਿਹੜੇ ਪ੍ਰੋਜੈਕਟ ਨੇ ਉਹ ਜਿਹੜੇ ਸ਼ਵਲ ਰੈਡੀ ਹੋ ਸਕਦੇ ਨੇ, ਉਹਨਾਂ ਦੇ ਸਬੰਧ ਦੇ ਵਿੱਚ ਐਲਾਨ ਹੋਣ ਵਾਲਾ ਹੈ। ਪ੍ਰਧਾਨ ਮੰਤਰੀ ਹੁਣ ਜਿਹੜੇ ਨੇ ਉਹ ਨਾਰਥ ਵੱਲ ਨੂੰ ਚਲੇ ਗਏ ਨੇ, ਕਿਟੀਮੈਟ ਵਗੈਰਾ ਜਾਣਗੇ, ਪ੍ਰਿੰਸ ਰੂਪਰਟ ਜਾ ਕੇ ਉਹਨਾਂ ਨੇ ਕਈ ਐਲਾਨ ਕਰਨੇ ਹਨ। ਬੀਸੀ ਦੀ ਸਰਕਾਰ ਨੇ ਬਿਮਾਰੀ ਦੀ ਛੁੱਟੀ ਲਈ ਜਿਹੜਾ ਇੱਕ ਨੋਟ ਲਿਖਿਆ ਜਾਂਦਾ ਸੀ, ਸਿਕ ਨੋਟ, ਉਸ ਦੀ ਲੋੜ ਨੂੰ ਬਹੁਤ ਸੀਮਤ ਕਰ ਦਿੱਤਾ ਹੈ ਅਤੇ ਮਿਨਿਸਟਰ ਵਾਈਟਹੈਡ ਨੇ ਕੱਲ੍ਹ ਐਲਾਨ ਕੀਤਾ ਕਿ ਗੈਰ ਹਾਜ਼ਰ ਲੋਕ ਜਿਹੜੇ ਕਿ ਬਿਮਾਰ ਹੋ ਜਾਂਦੇ ਨੇ, ਨਜ਼ਲਾ ਜ਼ੁਕਾਮ ਫਲੂ ਹੋ ਗਿਆ, ਦੋ ਚਾਰ ਦਿਨ ਲਈ ਸਿੱਕ ਰਹਿੰਦੇ ਨੇ, ਉਹਨਾਂ ਨੂੰ ਡਾਕਟਰਾਂ ਤੋਂ ਨੋਟ ਲਿਖਾਉਣ ਦੀ ਕੋਈ ਜ਼ਰੂਰਤ ਹੋਣੀ ਨਹੀਂ ਚਾਹੀਦੀ, ਕਿਉਂਕਿ ਡਾਕਟਰਾਂ ਦਾ ਬਹੁਤ ਵਕਤ ਜ਼ਾਇਆ ਹੁੰਦਾ ਹੈ। ਮਿਲੀਅਨ ਤੋਂ ਵੱਧ ਨੋਟ ਲਿਖੇ ਗਏ ਨੇ ਇੱਕ ਸਾਲ ਦੇ ਵਿੱਚ ਅਤੇ ਉਹ ਡਾਕਟਰ ਜਿਹੜੇ ਨੇ ਉਸ 'ਤੇ ਆਪਣਾ ਵਕਤ ਜ਼ਾਇਆ ਕਰਦੇ ਨੇ। ਇਸ ਕਰਕੇ ਇਹ ਜਿਹੜਾ ਨੋਟ ਲਿਖਣ ਦਾ ਸਿਲਸਿਲਾ ਹੈ, ਇਹ ਖਤਮ ਹੋ ਰਿਹਾ ਹੈ। ਜੇ ਕੋਈ ਲੰਬੀ ਬਿਮਾਰੀ ਹੈ ਤਾਂ ਉਸ ਦੇ ਬਾਰੇ ਨੋਟ ਲਿਖਣ ਦੀ ਪ੍ਰਕਿਰਿਆ ਜਾਰੀ ਰਹੇਗੀ, ਲੇਕਿਨ ਆਮ ਲੋਕਾਂ ਨੂੰ, ਕਿਉਂਕਿ ਜਦੋਂ ਤੁਸੀਂ ਕਲੀਨਿਕ 'ਚ ਜਾਂਦੇ ਹੋ ਉੱਥੇ ਵੀ ਡਾਕਟਰ ਦਾ ਵਕਤ ਜ਼ਾਇਆ ਹੁੰਦਾ ਅਤੇ ਕਈ ਵਾਰੀ ਤੁਸੀਂ ਬਿਮਾਰ ਹੁੰਦੇ ਹੋ, ਆਪਣਾ ਫਲੂ ਦੇ ਜਰਮ ਉੱਥੇ ਬੈਠੇ ਇੰਤਜ਼ਾਰ ਕਰ ਰਹੇ ਲੋਕਾਂ ਨੂੰ ਦੇ ਦਿੰਦੇ। ਹੋਰ ਬਹੁਤ ਸਾਰੇ ਕਾਰਨ ਦੱਸੇ ਗਏ ਨੇ। ਉਹ ਕਹਿੰਦੇ ਕਿ ਸਿਕ ਨੋਟ ਦੀ ਹੁਣ EMPLOYER ਮੰਗ ਨਹੀਂ ਕਰ ਸਕਦੇ ਕਾਨੂੰਨੀ ਤੌਰ ਦੇ ਉੱਤੇ। ਕਾਫੀ ਦੇਰ ਤੋਂ ਇਹ ਰੜਕਾ ਚੱਲ ਰਿਹਾ ਸੀ, ਪਰ ਜੇ ਕੋਈ ਲੰਬੀ ਬਿਮਾਰੀ ਦਾ ਸ਼ਿਕਾਰ ਹੋ ਜਾਂਦਾ ਹੈ ਤਾਂ ਫਿਰ ਉਸ ਨੂੰ ਡੈਫੀਨਿਟਲੀ ਡਾਕਟਰ ਤੋਂ ਚਿੱਠੀ ਲਿਖਾਉਣੀ ਪਵੇਗੀ।
ਜਿਹੜਾ ਦੱਸਿਆ ਜਾ ਰਿਹਾ ਸੀ ਕਿ ਉੱਚੀ ਇਮਾਰਤ ਤੋਂ ਯੇਲ ਟਾਊਨ ਦੇ ਵਿੱਚ ਇੱਕ ਲੜਕੀ ਡਿੱਗ ਪਈ ਸੀ, ਉਸ ਦੀ ਉਮਰ ਅੱਠ ਸਾਲ ਦੀ ਹੈ। ਅੱਠ ਸਾਲ ਦੀ ਬੱਚੀ ਇੱਕ ਬਾਲਕੋਨੀ ਤੋਂ ਦੂਸਰੀ ਬਾਲਕੋਨੀ ਤੇ ਡਿੱਗੀ ਅਤੇ ਅਧਿਕਾਰੀਆਂ ਨੇ ਢਾਈ ਵਜੇ ਦੇ ਕਰੀਬ ਨੈਲਸਨ ਸਟਰੀਟ ਤੇ ਜਾ ਕੇ, ਜਿਹੜੀ ਐਕਸਪੋ ਬੁਲੇਵਾਰਡ ਦੇ ਨਜ਼ਦੀਕ ਹੈ, ਉੱਥੇ ਰਿਹਾਇਸ਼ੀ ਇਮਾਰਤ ਤੇ ਜਾ ਕੇ ਜਿਹੜਾ ਅਸੀਂ ਇਨਵੈਸਟੀਗੇਸ਼ਨ ਕੀਤੀ ਹੈ। ਇਸ ਦੇ ਵਿੱਚ ਉਹ ਕਿਵੇਂ ਡਿੱਗੀ ਹੈ ਅਤੇ ਉਹਦੇ ਪਿੱਛੇ ਕੀ ਕਾਰਨ ਨੇ, ਇਸ ਦੀ ਹਾਲੇ ਪੂਰੀ ਤਫਤੀਸ਼ ਹੋਣੀ ਬਾਕੀ ਹੈ। ਵੀ ਪੀ ਡੀ ਦਾ ਜਿਹੜਾ ਮੇਜਰ ਕ੍ਰਾਈਮ ਸੈਕਸ਼ਨ ਹੈ, ਹੁਣ ਇਸ ਬੱਚੀ ਦੇ ਮੌਤ ਦੇ ਹਾਲਾਤਾਂ ਨੂੰ ਹੋਰ ਐਨਾਲਾਈਜ਼ ਕਰੇਗਾ। ਅਨੀਤਾ ਇੰਦਰਾ ਆਨੰਦ ਸਾਡੇ ਵਿਦੇਸ਼ ਮੰਤਰੀ ਨੇ, ਉਹਨਾਂ ਦਾ ਕਹਿਣਾ ਕਿ ਅੰਟੈਰੀਓ ਦੇ ਵਿੱਚ ਜੀ ਸੱਤ ਦੀਆਂ ਮੀਟਿੰਗਸ ਦੇ ਦੌਰਾਨ ਉਹਨਾਂ ਦੀ ਆਪਣੇ ਅਮਰੀਕੀ ਕਾਊਂਟਰ ਪਾਰਟ ਨਾਲ ਹੋਈ ਗੱਲਬਾਤ ਵਿੱਚ ਕੈਨੇਡਾ ਤੇ ਅਮਰੀਕਾ ਦੇ ਵਿਚਕਾਰ ਰੁਕੀ ਹੋਈ ਵਪਾਰਕ ਗੱਲਬਾਤ ਨੂੰ ਨਹੀਂ ਚੁੱਕਿਆ ਗਿਆ। ਇਹ ਗੱਲ ਤੇ ਕੋਈ ਵਾਰਤਾਲਾਪ ਨਹੀਂ ਹੋਇਆ। ਕੱਲ੍ਹ ਦੀ ਸਮਾਪਤੀ ਨਿਊਜ਼ ਕਾਨਫਰੰਸ ਦੇ ਵਿੱਚ ਪੱਤਰਕਾਰਾਂ ਨੇ ਉਹਨਾਂ ਨੂੰ ਬਾਰ-ਬਾਰ ਪੁੱਛਿਆ ਕਿ ਕੀ ਤੁਸੀਂ ਜਿਹੜੇ ਮਾਰਕੋ ਰੂਬੀਓ ਆਏ ਸਨ, ਸੈਕਟਰੀ ਆਫ ਸਟੇਟ, ਉਹਨਾਂ ਨਾਲ ਵਪਾਰ ਬਾਰੇ ਗੱਲਬਾਤ ਕੀਤੀ ਸੀ, ਜਿਹੜੀ ਦਪਾਸੜ ਗੱਲ ਬੰਦ ਹੋ ਗਈ ਸੀ ਕਿਉਂਕਿ ਅੰਟੈਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਇੱਕ ਐਡ ਪਾ ਦਿੱਤੀ ਸੀ। ਤਾਂ ਉਹਨਾਂ ਨੇ ਦੱਸਿਆ ਕਿ ਨਹੀਂ, ਅਸੀਂ ਇਸ ਦੇ ਉੱਤੇ ਕੋਈ ਗੱਲਬਾਤ ਨਹੀਂ ਕੀਤੀ। ਆਨੰਦ ਨੇ ਇਹ ਵੀ ਕਿਹਾ ਕਿ ਵਪਾਰਕ ਫਾਈਲ ਜਿਹੜੀ ਹੈ ਉਹ ਦੂਜੇ ਮੰਤਰੀ ਨੇ ਜਿਹੜੇ ਡੋਮਿਨਿਕ ਲਬਲਾਂ, ਉਹਨਾਂ ਦੇ ਅਧਿਕਾਰ ਖੇਤਰ ਆਉਂਦੀ ਹੈ, ਮੇਰੇ ਅਧਿਕਾਰ ਖੇਤਰ 'ਚ ਨਹੀਂ ਆਉਂਦੀ, ਇਸ ਕਰਕੇ ਉਹ ਇਸ ਬਾਰੇ ਗੱਲ ਕਰਨਗੇ। ਬਾਕੀ ਵੈਂਕੂਵਰ ਥੀਏਟਰ ਦੇ ਚੇਂਜ ਰੂਮ ਦੇ ਵਿੱਚ ਕਥਿਤ ਤੌਰ ਤੇ ਲੋਕਾਂ ਦੀ ਰਿਕਾਰਡਿੰਗ ਕਰਨ ਵਾਲੇ ਵਿਅਕਤੀ ਦੀ ਜਾਂਚ ਕੀਤੀ ਜਾ ਰਹੀ ਹੈ। ਤੇਤੀ ਸਾਲਾਂ ਦੇ ਇਸ ਵਿਅਕਤੀ ਨੇ ਕਥਿਤ ਤੌਰ ਤੇ ਵੈਂਕੂਵਰ ਥੀਏਟਰ ਦੇ ਚੇਂਜਿੰਗ ਰੂਮ ਦੇ ਵਿੱਚ ਕਈ ਲੋਕਾਂ ਦੀ ਬਿਨਾਂ ਜਾਣਕਾਰੀ ਤੋਂ ਵੀਡੀਓ ਰਿਕਾਰਡਿੰਗ ਕੀਤੀ ਸੀ। ਇਹ ਵਿਅਕਤੀ ਗ੍ਰਿਫਤਾਰ ਕਰ ਲਿਆ ਗਿਆ ਤੇ ਇਸ ਦੀ ਹੁਣ ਤਫਤੀਸ਼ ਹੋ ਰਹੀ ਹੈ। Air India ਦੀ ਟੋਰਾਂਟੋ ਤੋਂ ਦਿੱਲੀ ਫਲਾਈਟ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਤੋਂ ਬਾਅਦ ਜਹਾਜ਼ ਨੂੰ ਸੁਰੱਖਿਅਤ ਤੇ ਨਵੀਂ ਦਿੱਲੀ ਉਤਾਰ ਲਿਆ ਗਿਆ। ਪੀਟੀਆਈ ਨੇ ਰਿਪੋਰਟ ਕੀਤਾ ਕਿ ਅਧਿਕਾਰੀਆਂ ਨੂੰ Air India ਦੀ ਟੋਰਾਂਟੋ ਤੋਂ ਦਿੱਲੀ ਦੀ ਉਡਾਣ ਲਈ ਬੰਬ ਦੀ ਧਮਕੀ ਦਾ ਸੁਨੇਹਾ ਮਿਲਿਆ ਸੀ, ਪਰ ਫਲਾਈਟ ਭਾਰਤ ਦੀ ਰਾਜਧਾਨੀ ਵਿੱਚ ਪੂਰੇ ਸੁਰੱਖਿਅਤ ਢੰਗ ਨਾਲ ਉਤਰ ਗਈ। ਇਹ ਗਲਤ ਤੇ ਝੂਠੀ ਅਫਵਾਹ ਸੀ। ਸਵੇਰੇ ਦਿੱਲੀ ਪੁਲਿਸ ਨੂੰ ਫਲਾਈਟ ਨੰਬਰ A one ਇੱਕ ਅੱਠ ਅੱਠ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਾ ਦਾਅਵਾ ਕਰਨ ਦਾ ਇੱਕ ਸੁਨੇਹਾ ਦਿੱਤਾ ਗਿਆ ਸੀ। ਬਾਅਦ ਦੇ ਵਿੱਚ ਬੰਬ ਥ੍ਰੈਟ ਅਸੈਸਮੈਂਟ ਕਮੇਟੀ ਜਿਹੜੀ ਆ, ਉਹਨਾਂ ਨੇ ਬਾਕਾਇਦਾ ਤੌਰ ਤੇ ਇਸ ਦਾ ਮੁੱਲਾਂਕਣ ਕੀਤਾ ਅਤੇ ਉਹਨਾਂ ਨੇ ਦੱਸਿਆ ਕਿ ਨਾਨ ਸਪੈਸੀਫਿਕ ਸੀ। ਸੋ ਜਿਹੜੀ ਇਹ ਫਲਾਈਟ ਹੈ, ਇਹ ਸੁੱਖ ਸਾਂਦ ਨਾਲ ਉੱਥੇ ਉਤਰ ਗਈ ਹੈ।
ਇੱਕ ਹੋਰ ਗੱਲ, ਜਿਹੜੀ ਪੈਨੀ ਛੋਟੀ, ਸਭ ਤੋਂ ਛੋਟਾ ਸਿੱਕਾ ਹੈ ਇੱਕ ਸੈਂਟ, ਇਹ ਪੈਨੀ ਹੁਣ ਯੂ ਐਸ ਏ ਨੇ ਵੀ ਬੰਦ ਕਰ ਦਿੱਤੀ ਹੈ। ਯੂ ਐਸ ਏ ਦੀ ਜਿਹੜੀ ਸਭ ਤੋਂ ਛੋਟਾ ਕਰੰਸੀ ਦਾ ਕੋਈ ਸਿੱਕਾ ਸੀ ਤਾਂ ਉਹ ਇੱਕ ਪੈਨੀ ਸੀ। ਇਹ ਪੈਨੀ ਜਿਹੜੀ ਹੈ ਹੁਣ ਬਣਨੀ ਬੰਦ ਹੋ ਜਾਏਗੀ। ਯੂ ਐਸ ਮਿੰਟ ਨੇ ਕੱਲ੍ਹ ਇਹ ਐਲਾਨ ਕਰ ਦਿੱਤਾ ਕਿ ਪੈਨੀ ਨੂੰ ਅਸੀਂ ਬੰਦ ਕਰਕੇ ਪੈਸੇ ਸੇਵ ਕਰਾਂਗੇ, ਕਿਉਂਕਿ ਇੱਕ ਸੈਂਟ ਦਾ ਕੋਇਨ ਬਣਾਉਣ ਲਈ ਉਹ ਕਹਿੰਦੇ ਚਾਰ ਸੈਂਟ ਖਰਚ ਹੁੰਦੇ ਸਨ। ਇਸ ਦੀ ਮੈਟਲ ਤੇ ਇਸ ਦੇ ਉੱਤੇ ਬਾਕੀ ਦੀ ਜਿਹੜੀ ਲੇਬਰ ਆਉਂਦੀ ਸੀ, ਜੇ ਅੱਜ ਦੇ ਜ਼ਮਾਨੇ 'ਚ ਕੱਢਦੇ ਹਾਂ, ਜਿਹੜਾ ਮਿੰਟ ਆ ਉਹਨਾਂ ਦਾ ਫਿਲਾਡੈਲਫੀਆ ਦੇ ਵਿੱਚ ਹੈ, ਉੱਥੋਂ ਦੀ ਲੇਬਰ ਦੇ ਮੁਤਾਬਕ ਜਿਹੜਾ ਸਮਾਲੈਸਟ ਡਿਨੋਮੀਨੇਸ਼ਨ ਹੈ ਇਸ ਕੋਇਨ ਦਾ, ਇਹ ਸਤਾਰਾਂ ਸੌ ਤਰਾਨਵੇਂ ਦੇ ਵਿੱਚ ਪਹਿਲੀ ਪੈਨੀ ਜਿਹੜੀ ਸੀ ਕਾਂਗਰਸ ਨੇ ਮਨਜ਼ੂਰ ਕੀਤੀ ਸੀ ਤੇ ਉਸ ਤੋਂ ਬਾਅਦ ਇਹ ਬਣਨ ਲੱਗੀ। ਜਿਹੜੀਆਂ ਕੁਛ ਕੁ ਪੈਨੀਜ਼ ਹੁਣ ਪਈਆਂ ਨੇ ਉਹਨਾਂ ਦੀ ਨਿਲਾਮੀ ਕੀਤੀ ਜਾਏਗੀ ਅਤੇ ਟੈਕਸ ਪੇਅਰਸ ਨੂੰ ਕਹਿੰਦੇ ਛਪੰਜਾ ਮਿਲੀਅਨ ਡਾਲਰ ਦੀ ਬਚਤ ਹੋਵੇਗੀ। ਯੂ ਐਸ ਦੇ ਟ੍ਰੈਜਰ ਬ੍ਰੈਂਡਨ ਬੀਚ, ਉਹਨਾਂ ਨੇ ਇਹ ਗੱਲ ਦੱਸੀ ਹੈ। ਉਹਨਾਂ ਨੇ ਦੱਸਿਆ ਕਿ ਯੂ ਐਸ ਨੇ ਜਿਹੜੀ ਪੈਨੀ ਦੀ ਪ੍ਰੋਡਕਸ਼ਨ ਬੰਦ ਕਰਨ ਲਈ ਤੇਰ੍ਹਾਂ ਸਾਲ ਬਾਅਦ, ਕੈਨੇਡਾ ਨੇ ਤੇਰ੍ਹਾਂ ਸਾਲ ਪਹਿਲਾਂ ਇਹ ਬੰਦ ਕਰ ਦਿੱਤੀ ਸੀ, ਕਿਉਂਕਿ ਪੈਨੀ ਬਣਾਉਣਾ ਪ੍ਰੋਫਿਟੇਬਲ ਨਹੀਂ ਸੀ, ਨਾ ਹੀ ਉਹ ਕੋਈ ਪਰਪਸ ਸਰਵ ਕਰਦੀ ਸੀ, ਨਾ ਹੀ ਪੈਨੀ ਦੀ ਕੋਈ ਵੈਲਿਊ ਤੇ ਕੋਈ ਚੀਜ਼ ਖਰੀਦੀ ਜਾ ਸਕਦੀ ਸੀ। ਇਸ ਕਰਕੇ ਕੈਨੇਡਾ ਨੇ ਪਹਿਲਾਂ ਬੰਦ ਕਰ ਦਿੱਤੀ ਸੀ ਤੇ ਯੂ ਐਸ ਏ ਨੇ ਹੁਣ ਜਿਹੜਾ ਇੱਕ ਪੈਨੀ ਹੁਣ ਬੰਦ ਕੀਤੀ ਹੈ, ਕਿਉਂਕਿ ਪਹਿਲਾਂ ਅਠਾਰਾਂ ਸੌ ਸਤਵੰਜਾ ਵੇਲੇ ਤਾਂ ਹਾਫ ਪੈਨੀ ਵੀ ਹੋਇਆ ਕਰਦੀ ਸੀ, ਹਾਫ ਪੈਨੀ ਦਾ ਵੀ ਕੁਝ ਖਰੀਦਿਆ ਜਾ ਸਕਦਾ ਸੀ। ਸੋ ਹਾਫ ਪੈਨੀ ਪਹਿਲਾਂ ਬੰਦ ਕਰ ਦਿੱਤੀ ਅਠਾਰਾਂ ਸੌ ਸਤਵੰਜਾ ਦੇ ਵਿੱਚ ਤੇ ਹੁਣ ਕੱਲ੍ਹ ਉਹਨਾਂ ਨੇ ਜਿਹੜੀ ਪੈਨੀ ਸੀ ਉਹ ਬੰਦ ਕਰ ਦਿੱਤੀ, ਫੁੱਲ ਪੈਨੀ। ਤੇ ਇਸ ਦੇ ਨਾਲ ਜਿਹੜੀਆਂ ਬਹੁਤ ਸਾਰੀਆਂ ਪੈਨੀਜ਼ ਨੇ ਸਰਕੂਲੇਸ਼ਨਸ ਵਿੱਚ ਹਨ, ਉਹ ਅਖੀਰ ਨੂੰ ਆਹਿਸਤਾ ਆਹਿਸਤਾ ਗਾਇਬ ਹੋ ਜਾਣਗੀਆਂ। ਇਸ ਦਾ ਨਸਟੈਲਜੀਆ ਜ਼ਰੂਰ ਹੈ, ਬਹੁਤ ਸਾਰੇ ਲੋਕ ਪੈਨੀਜ਼ ਜਿਹੜੀਆਂ ਨੇ ਉਹ ਇਕੱਤਰ ਕਰਦੇ ਸਨ। ਹੋਰ ਖਬਰਾਂ ਦੇ ਵਿੱਚ ਜਿਹੜੀ ਆਈ ਸੀ ਬੀ ਸੀ ਦੀ ਇੱਕ ਰਿਪੋਰਟ ਆ ਰਹੀ ਹੈ, ਆਈ ਸੀ ਬੀ ਸੀ ਦੀ ਰਿਪੋਰਟ ਦੇ ਮੁਤਾਬਕ ਵੀਹ ਸੌ ਚੌਵੀ ਦੇ ਵਿੱਚ ਜਿਹੜੀ ਕ੍ਰੈਸ਼ਸ ਦੀ ਗਿਣਤੀ ਬਹੁਤ ਵੱਡੀ ਸੀ। ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਕ੍ਰੈਸ਼ਸ ਹੋਏ ਨੇ, ਉਹਨਾਂ ਨੇ ਦੱਸਿਆ ਕਿ total number of crashes province wide ਵੀਹ ਸੌ ਚੌਵੀ ਦੇ ਵਿੱਚ ਜਿੰਨੇ ਹੋਏ ਸੀ ਉਹ ਹੁਣ ਤਿੰਨ ਲੱਖ ਤਿੰਨ ਹਜ਼ਾਰ ਪੰਜ ਸੌ ਤਰਾਨਵੇਂ ਪਰ ਇੱਕ ਸੌ ਉਣੰਜਾ ਘਟੇ ਨੇ ਉਸ ਨਾਲੋਂ। ਸਦਰਨ ਇੰਟੀਰੀਅਰ ਦੇ ਵਿੱਚ ਇਕਤਾਲੀ ਹਜ਼ਾਰ ਛੇ ਸੌ ਅੱਠ ਹੋਏ ਨੇ। ਵੱਖ-ਵੱਖ ਇਲਾਕਿਆਂ ਦੇ ਉਹਨਾਂ ਨੇ ਵੱਖ-ਵੱਖ ਦੱਸੇ ਹਨ ਔਰ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਆਈ ਸੀ ਬੀ ਸੀ ਨੇ ਰਿਲੀਜ਼ ਕੀਤੇ ਹੈ ਕਿ ਮੋਸਟ ਖਤਰਨਾਕ, ਮੋਸਟ ਜਿਹੜੇ ਰਿਸਕੀ ਕੋਲੀਜਨ ਪ੍ਰੋਨ ਇੰਟਰਸੈਕਸ਼ਨ ਕਿਹੜੇ ਨੇ। ਇੱਕ ਤਾਂ ਕਲੋਨੇ ਦਾ ਸਭ ਤੋਂ ਡੋਮੀਨੇਟਡ ਹੈ, ਜਿਹੜਾ ਟੌਪ ਦਸ ਦੇ ਵਿੱਚ ਆਇਆ ਹੈ, ਜਿਹਦੇ ਜਿੱਥੇ ਜ਼ਿਆਦਾ ਐਕਸੀਡੈਂਟ ਹੋਏ ਨੇ। ਵਰਸਟ ਕਾਰਨਰ ਆ ਜਿਹੜਾ ਹਾਰਵੀ ਐਵਨਿਊ ਦਾ ਸਤਾਨਵੇਂ ਤੇ ਤੇ ਡਿਲਵਰਥ ਡਰਾਈਵ, ਤੇ ਇਸੇ ਤਰੀਕੇ ਨਾਲ ਹੀ ਹਾਈਵੇ ਨੰਬਰ ਸਤਾਨਵੇਂ ਦੇ ਉੱਤੇ ਇੱਕ ਹੈ, ਕੈਮਲੂਪਸ ਦੇ ਵਿੱਚ ਇੱਕ ਹੋਰ ਹੈ। ਇੱਥੇ ਸਾਡੇ ਲੋਅਰ ਮੇਨਲੈਂਡ ਦੇ ਵੀ ਜਿਹੜੇ ਨੇ, ਉਹਨਾਂ ਨੇ ਛਾਪੇ ਨੇ ਕਿ ਕਿਹੜੇ ਕਿਹੜੇ ਖਤਰਨਾਕ ਨੇ, ਜਿੱਥੇ ਫੇਟਲ ਕ੍ਰੈਸ਼ਸ ਹੁੰਦੇ ਹਨ, ਜਿੱਥੇ ਲੋਕ ਮਾਰੇ ਜਾਂਦੇ ਨੇ। ਇਹਦੇ ਵਿੱਚ ਉਹਨਾਂ ਨੇ ਜਿਹੜੀ ਬਹੁਤ ਵੱਡੀ ਰਿਪੋਰਟ ਹੈ, ਦਰਅਸਲ ਉਹਨੇ ਪੁਲਿਸ ਨੇ ਦੱਸਿਆ ਕਿ ਪਿਛਲੇ ਸਾਲ ਦੋ ਸੌ ਪੈਂਹਠ ਫੇਟਲ ਕ੍ਰੈਸ਼ਸ ਹੋਏ ਨੇ ਇੱਥੇ। ਇਹ ਪਹਿਲਾਂ ਵੀਹ ਸੌ ਤੇਈ ਦੇ ਵਿੱਚ ਤਿੰਨ ਸੌ ਚਾਰ ਹੋਏ ਅਤੇ ਫਿਰ ਵੀਹ ਸੌ ਚੌਵੀ ਦੇ ਵਿੱਚ ਦੋ ਸੌ ਪੈਂਹਠ ਰਹਿ ਗਏ ਨੇ। ਸੋ ਇਸ ਦੇ ਵਿੱਚ ਹੋਰ ਵੀ ਉਹਨਾਂ ਨੇ ਕਾਫੀ ਦੱਸੇ ਨੇ ਕਿ ਜਿਹੜੇ ਪੁਲਿਸ ਨੂੰ ਰਿਪੋਰਟ ਕੀਤੇ ਗਏ ਹਨ, ਉਹਨਾਂ ਦੇ ਵਿੱਚ ਜ਼ਿਆਦਾਤਰ ਜਿਹੜੇ ਸਨ ਮਰਨ ਵਾਲੇ ਡਰਾਈਵਰ, ਉਹ ਮੇਲ ਸੀ ਅਤੇ ਉਹਨਾਂ ਦੇ ਵਿੱਚੋਂ ਜਿਹੜੇ ਮਰਦਾਂ ਦੀ ਗਿਣਤੀ, ਮੇਲ ਡਰਾਈਵਰਸ ਦੀ ਗਿਣਤੀ ਜ਼ਿਆਦਾ ਸੀ ਜਿਹੜੇ ਐਕਸੀਡੈਂਟਸ ਦੇ ਵਿੱਚ ਮਰੇ ਨੇ। ਸੋ ਇਸ ਕਿਸਮ ਦਾ ਉਹ ਸਾਰੇ ਅੰਕੜੇ ਉਹਨਾਂ ਨੇ ਕੱਢ ਕੇ ਦੱਸੇ ਹਨ। ਲੋਅਰ ਮੇਨਲੈਂਡ ਦੇ ਉੱਤੇ ਵੀਹ ਸੌ ਚੌਵੀ ਦੇ ਵਿੱਚ ਜਿਹੜੇ ਲੋਕੇਸ਼ਨਸ ਨੇ ਜਿਨ੍ਹਾਂ ਦੇ ਖਤਰਨਾਕ ਰਹੇ ਨੇ, ਨਾਈਟ ਸਟਰੀਟ 'ਤੇ ਤੇ ਨਾਈਟ ਸਟਰੀਟ ਬ੍ਰਿਜ ਦੇ ਉੱਤੇ ਇਹ ਤਿੰਨ ਸੌ ਬਵੰਜਾ ਕ੍ਰੈਸ਼ਸ ਹੋਏ ਨੇ ਉੱਥੇ। ਇਹ ਖਤਰਨਾਕ ਹੈ ਕਾਫੀ ਕਹਿੰਦੇ। ਬਾਕੀ ਈਸਟ ਫਸਟ ਐਵਨਿਊ ਤੇ East First Avenue off ramp ਤੇ ਈਸਟ ਫਸਟ ਐਵਨਿਊ ਤੇ ਉੱਥੇ ਵੀ ਦੋ ਸੌ ਉਨਤਾਲੀ ਐਕਸੀਡੈਂਟ ਹੋਏ ਨੇ। ਓਕ ਸਟਰੀਟ ਤੇ ਤੇ ਓਕ ਸਟਰੀਟ ਬ੍ਰਿਜ ਤੇ ਓਕ ਸਟਰੀਟ ਆਫ ਰੈਂਪ ਜਿਹੜੇ ਇੱਕ ਸੌ ਸਤੱਤਰ ਹੋਏ ਨੇ। ਇਸ ਤਰ੍ਹਾਂ ਦੀ ਇੱਕ ਬਹੁਤ ਵੱਡੀ ਲਿਸਟ ਉਹਨਾਂ ਨੇ ਪ੍ਰਕਾਸ਼ਿਤ ਕੀਤੀ ਹੈ, ਜਿਸ ਦੇ ਨਾਲ ਲੋਕਾਂ ਨੂੰ ਖਬਰਦਾਰ ਕੀਤਾ ਗਿਆ ਹੈ। ਹੋਰ ਕੈਨੇਡੀਅਨ ਪਬਲਿਕ ਹੈਲਥ ਅਫੀਸ਼ੀਅਲਸ ਨੇ ਦੱਸਿਆ ਕਿ ਵੀਹ ਮਿਲੀਅਨ ਦੇ ਵਰਥ ਫਾਰਮਾਸਿਊਟੀਕਲ ਇਸ ਵੇਲੇ ਇਸ ਐਤਕੀ ਜਿਹੜੀਆਂ ਨੇ ਲੋਸਟ ਹੋ ਗਈਆਂ ਪਬਲਿਕ ਹੈਲਥ ਏਜੰਸੀ ਦੇ ਮੁਤਾਬਕ। ਵੀਹ ਮਿਲੀਅਨ ਵਰਥ ਫਾਰਮਾਸਿਊਟੀਕਲ ਪ੍ਰੋਡਕਟਸ ਨੇ ਜਿਹੜੇ ਉਹ ਨੈਸ਼ਨਲ ਸਟਾਕ ਪਾਇਲ ਦੇ ਵਿੱਚੋਂ ਗਾਇਬ ਰਹੇ ਹਨ।
ਕੀ ਵਜ੍ਹਾ ਹੋਈ, ਕਿੱਥੇ ਚਲੇ ਗਏ ਉਹ? ਉਹਨਾਂ ਨੂੰ ਕਹਿੰਦੇ ਕਿ ਟੈਂਪਰੇਚਰ ਡੇਵੀਏਸ਼ਨ ਹੋ ਗਈ ਅਤੇ ਫਿਗਰ ਜਿਹੜੀ ਹੈ ਉਹ ਵੱਧਦੀ ਘਟਦੀ ਰਹਿੰਦੀ ਹੈ। ਲੇਕਿਨ ਇਸ ਸਟੇਟਮੈਂਟ ਦੇ ਵਿੱਚ ਹੈਲਥ ਕੈਨੇਡਾ ਨੇ ਇਹ ਗੱਲ ਸਪਸ਼ਟ ਕੀਤੀ ਹੈ ਕਿ ਫਾਰਮਾਸਿਊਟੀਕਲ ਪ੍ਰੋਡਕਟਸ ਜਿਹੜੇ ਕਿ ਜਿਵੇਂ ਵੈਕਸੀਨਸ ਨੇ ਜਾਂ ਹੋਰ ਨੈਸ਼ਨਲ ਐਮਰਜੈਂਸੀ ਦਾ ਸਟਾਕ ਪਾਇਲ ਹੈ, ਉਸ ਦੇ ਵਿੱਚ ਬਹੁਤ ਸਾਰਾ ਜਿਹੜਾ ਦਵਾਈਆਂ ਦਾ ਸਮਾਨ ਹੈ, ਮੈਡੀਕਲ ਸਪਲਾਈਜ਼ ਨੇ, ਵੈਕਸੀਨਸ ਨੇ, ਇਹ ਸਟਾਕ ਪਾਇਲ ਨੂੰ ਨੈਚੁਰਲ ਡਿਜ਼ਾਸਟਰ ਲਈ ਰੱਖਿਆ ਜਾਂਦਾ ਹੈ ਅਤੇ ਇਹਨਾਂ ਦੇ ਵਿੱਚੋਂ ਵੀਹ ਮਿਲੀਅਨ ਡਾਲਰ ਲੂਜ਼ ਹੋਏ ਨੇ, ਲੋਸਟ ਹੋਏ ਨੇ। ਹੋਰ ਮੈਂ ਤੁਹਾਨੂੰ ਦੱਸ ਦਿਆਂ ਕਿ ਕੈਨੇਡੀਅਨ ਜਿਹੜੇ ਅਮਰੀਕਾ ਜਾਣ ਵਾਲਿਆਂ ਦੀ ਗਿਣਤੀ ਲਗਾਤਾਰ ਘਟ ਰਹੀ ਹੈ। ਸਟੈਟਸ ਕੈਨੇਡਾ ਦੇ ਮੁਤਾਬਕ ਕੈਨੇਡੀਅਨ ਰੈਜ਼ੀਡੈਂਟ ਜਿਹੜੇ ਅਮਰੀਕਾ ਤੋਂ ਵਾਪਸ ਆਏ ਨੇ, ਉਹਨਾਂ ਨੇ ਵੀ ਦੱਸਿਆ ਕਿ ਉੱਥੇ ਹਾਲਾਤ ਹੁਣ ਸਾਜ਼ਗਾਰ ਨਹੀਂ ਹਨ ਅਤੇ ਜਿਹੜੇ ਕੈਨੇਡੀਅਨਸ ਦੀ ਅਮਰੀਕਾ ਜਾਣ ਦੀ, ਅਮਰੀਕਾ ਦੇ ਬਾਰਡਰ ਦੇ ਉੱਤੇ ਜਿਹੜੀ ਖੱਜਲ ਖੁਆਰੀ ਦੀ ਵੱਧ ਰਹੀ ਤਾਦਾਦ ਕਰਕੇ ਬਹੁਤ ਘੱਟ ਕੈਨੇਡੀਅਨ ਹੁਣ ਅਮਰੀਕਾ ਜਾਣ ਲੱਗ ਪਏ ਨੇ, ਭਾਵੇਂ ਹਵਾਈ ਜਹਾਜ਼ ਰਾਹੀਂ, ਭਾਵੇਂ ਉਹ ਬਾਰਡਰ ਰਾਹੀਂ। ਬਾਰਡਰ ਰਾਹੀਂ ਜਾਣ ਵਾਲਿਆਂ ਦੀ ਗਿਣਤੀ, ਜਿਹੜੇ ਡਰਾਈਵ ਕਰਕੇ ਜਾਂਦੇ ਸਨ, ਉਹਨਾਂ ਦੀ ਗਿਣਤੀ ਵਿੱਚ ਚੋਖਾ ਘਾਟਾ ਨਜ਼ਰ ਆ ਰਿਹਾ ਹੈ।